ਅੱਜ ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ ਵਾ।
ਉਰੇ ਘਰ ਤਾਂ ਜਾ ਨਹੀਂ ਸਕਦੇ, ਚਾਹੇ ਡੁੱਬ ਜੀਏ ਚਾਹੇ ਕਿੱਦਾਂ ਵੀ ਆ, ਪਰ ਰਹਿਣ
ਤਰਪਾਲ ਉੱਡੇਗੀ ਵੀ ਤੇ ਮੀਂਹ ਵੀ ਆਏਗਾ ਤੇ ਬਈ ਨੁਕਸਾਨ ਤਾਂ ਹੋਊਗਾ।
ਤਰਪਾਲਾਂ ਪਾ ਕੇ ਇੰਤਜ਼ਾਮ ਕਰ ਰਹੇ ਆ ਕਿ ਮੀਂਹ ਆਵੇ ਤਾਂ ਸਮਾਨ ਗਿੱਲਾ ਨਾ ਹੋਵੇ, ਜਿੰਨਾ ਵੀ ਸਮਾਨ ਰਾਸ਼ਨ ਦਾ ਪਿਆ ਜਾਂ ਹੋਰ ਸਮਾਨ ਪਿਆ ਉਹ ਗਿੱਲਾ ਨਾ ਹੋਵੇ। ਤਾਂ ਲੰਬੀ ਤਿਆਰੀ ਕਰਕੇ ਆਏ ਹੋ?
ਹਾਂਜੀ ਹਾਂਜੀ, ਲੰਮੀ ਤਿਆਰੀ ਜੀ। ਤਰਪਾਲ ਲਿਆਉਣਾ ਭੁੱਲ ਗਏ, ਹੁਣ ਇੱਥੋਂ ਲੈ ਆਏ ਆ ਦੁਕਾਨ ਤੋਂ।
ਮੌਸਮ ਵਿਭਾਗ ਨੇ ਇਸ ਚੀਜ਼ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਹੈ। ਅੰਨਦਾਤਾ ਨੇ ਘਰ ਪਾਏ ਹੋਏ ਆ, ਕੋਠੀਆਂ ਪਾਈਆਂ ਹੋਈਆਂ, ਪਰ ਅੰਨਦਾਤਾ ਸੜਕਾਂ ਤੇ ਆ ਕੇ ਕਿਉਂ ਬੈਠਾ? ਕਿਉਂਕਿ
ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ ਸਾਡਾ ਕੋਈ ਫਿਕਰ ਨਹੀਂ।
ਬਈ ਘਰੋਂ ਵੀ ਫੋਨ ਆ ਰਹੇ ਨੇ ਵੀ ਤੁਸੀਂ ਉੱਥੇ ਸਹੀ ਸਲਾਮਤ ਹੋ ਜਾਂ ਕਿੱਦਾਂ, ਵੀ ਮੀਂਹ ਕਿੱਦਾਂ ਜੀ। ਪਰ ਹੁਣ ਘਰਦਿਆਂ ਨੂੰ ਵੀ ਬਈ ਦਿਲਾਸਾ ਦੇਣਾ ਹੀ ਪੈਣਾ ਜੀ ਵੀ ਹਾਂ ਸਹੀ ਆ। ਸਰਕਾਰਾਂ ਦਾ ਹੀ ਕੀਤਾ ਕਰਾਇਆ ਜੀ। ਜੇ ਸਰਕਾਰਾਂ ਸਾਡਾ ਹੱਕ ਸਹੀ ਦਿੰਦੀਆਂ ਤੇ ਅੱਜ ਇੱਥੇ ਇਹਦੇ ਨਾਮ ਦਾ।
ਤੇਜ਼ ਹਵਾਵਾਂ ਦਾ ਅਲਰਟ ਜਾਰੀ ਕੀਤਾ। ਤਾਂ ਦੇਖ ਸਕਦੇ ਹੋ ਕਿ ਰਾਤ ਦਾ ਵੇਲਾ ਔਰ ਹਵਾਵਾਂ ਤੇਜ਼ ਸ਼ੁਰੂ ਹੋ ਗਈਆਂ, ਕਿਣਮਿਣ ਵੀ ਸ਼ੁਰੂ ਹੋ ਗਈ ਹੈ, ਬਿਜਲੀ ਗਰਜਦੀ ਹੋਈ ਵੀ ਨਜ਼ਰ ਆਉਂਦੀ ਹੈ ਵਾਰ-ਵਾਰ। ਦੇਖ ਸਕਦੇ ਹੋ ਤੁਸੀਂ ਅਸਮਾਨ ਦੇ ਵਿੱਚ ਬਿਜਲੀ ਗਰਜਦੀ ਹੋਈ ਨਜ਼ਰ ਆਉਂਦੀ ਹੈ, ਬੱਦਲ ਗੜਕ ਰਹੇ ਆ ਔਰ ਕਿਸਾਨ ਜਿਹੜਾ ਉਹ ਆਪਣੇ ਘਰ-ਬਾਰ ਛੱਡ ਕੇ, ਕਿਣਮਿਣ ਸ਼ੁਰੂ ਹੋ ਚੁੱਕੀ ਹੈ, ਥੋੜੀ ਬਹੁਤੀ ਬੂੰਦਾਬਾਂਦੀ ਜਿਹੜੀ ਹੈ ਹੋ ਰਹੀ ਹੈ ਲਗਾਤਾਰ, ਪਰ ਕਿਸਾਨ ਜਿਹੜਾ ਉਹ ਸੜਕਾਂ ਦੇ ਉੱਪਰ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ, ਹਾਲਾਂਕਿ ਪ੍ਰਬੰਧ ਕਿਸਾਨਾਂ ਨੇ ਇਸ ਤਰੀਕੇ ਦੇ ਨਾਲ ਕੀਤਾ, ਪਰ ਦੇਖ ਸਕਦੇ ਹੋ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕੀਤਾ, ਇੱਕ ਪਾਸੇ ਕੀ ਤੇਜ਼ ਮੀਂਹ ਦਾ ਔਰ ਹਨੇਰੀ ਦਾ, ਪਰ ਇਸ ਪਾਸੇ ਦੇਖ ਸਕਦੇ ਹੋ ਤੁਸੀਂ ਤਾਂ ਕਿਸਾਨ ਫਿਰ ਵੀ ਸੜਕਾਂ ਦੇ ਉੱਪਰ ਡਟਿਆ ਹੋਇਆ। ਕਿਸਾਨ ਕਹਿੰਦਾ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਜਾਣੀਆਂ ਸਰਕਾਰ ਦੇ ਕੋਲੋਂ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਚੱਲ ਰਹੀਆਂ, ਲਗਾਤਾਰ ਮੀਟਿੰਗਾਂ ਦੇ ਦੌਰ ਚੱਲ ਰਹੇ ਆ, ਪਰ ਗੱਲ ਬਣਦੀ ਨਜ਼ਰ ਨਹੀਂ ਆਈ। ਕਿਣਮਿਣ ਵੀ ਥੋੜੀ ਬਹੁਤ ਸ਼ੁਰੂ ਹੋ ਗਈ ਆ, ਬਿਜਲੀ ਵੀ ਲਿਸ਼ਕ ਰਹੀ ਹੈ ਔਰ ਅੰਨਦਾਤਾ ਕਹਾਉਣ ਵਾਲਾ ਕਿਸਾਨ ਜਿਹੜਾ ਉਹ ਸੜਕਾਂ ਦੇ ਉੱਪਰ ਹੈ ਖੁੱਲੇ ਅਸਮਾਨ ਥੱਲੇ।
ਹਾਂਜੀ ਬਾਈ ਜੀ, ਇਹ ਸਰਕਾਰਾਂ ਦਾ ਹੀ ਕੀਤਾ ਕਰਾਇਆ ਜੀ। ਜੇ ਸਰਕਾਰਾਂ ਸਾਡਾ ਹੱਕ ਸਹੀ ਦਿੰਦੀਆਂ ਤੇ ਅੱਜ ਇੱਥੇ ਇਹਦੇ ਨਾਮ ਦਾ, ਤਾਂ ਅਸੀਂ ਆਪਣੇ ਘਰਾਂ 'ਚ ਆਰਾਮ ਨਾਲ ਸੁੱਤੇ ਹੁੰਦੇ। ਪਰ ਸਰਕਾਰਾਂ ਦੇ ਜੋ ਵੀ ਕਾਨੂੰਨ ਕੱਢੇ ਜੀ, ਉਹ ਬਹੁਤ ਗਲਤ ਕੱਢੇ। ਉਸ ਕਰਕੇ ਅਸੀਂ ਹੁਣ ਸੜਕਾਂ 'ਤੇ ਦੇਖੋ ਮੌਸਮ ਵੀ ਖਰਾਬ ਹੋ ਰਿਹਾ ਜੀ। ਸਾਨੂੰ ਹੁਣ ਆਪਣੀ ਚਿੰਤਾ ਜੀ, ਘਰੋਂ ਵੀ ਫੋਨ ਆ ਰਹੇ ਨੇ ਕਿ ਸਹੀ ਸਲਾਮਤ ਹੋ ਜਾਂ ਕਿੱਦਾਂ, ਵੀ ਮੀਂਹ ਕਿੱਦਾਂ ਜੀ।
ਇਹੀ ਕਹਿੰਦੇ ਵੀ ਘਰਦਿਆਂ ਦੇ ਵਾਰ-ਵਾਰ ਫੋਨ ਆਉਂਦੇ ਨੇ ਘਰੇ। ਸਾਡੇ ਜਿਹੜਾ ਪਿੰਡ ਹੈ ਨਾ ਪਟਿਆਲੇ ਜ਼ਿਲ੍ਹੇ ਤੋਂ, ਉੱਥੇ ਮੀਂਹ ਪਈ ਜਾਂਦਾ ਹਨਾ, ਘਰ ਦੇ ਵਾਰ-ਵਾਰ ਪੁੱਛੀ ਜਾਂਦੇ ਵੀ ਉੱਥੇ ਕਿੱਦਾਂ। ਅਸੀਂ ਕਿਹਾ ਵੀ ਡਬਲ ਤਰਪਾਲ ਪਾਈ ਹੋਈ ਉੱਪਰ, ਵੀ ਇਹ ਐਨ ਸਹੀ ਸਲਾਮਤ ਰਵੇ ਨਾ ਰਵੇ ਬਈ, ਘਰ ਤੇ ਜਾ ਨਹੀਂ ਸਕਦੇ।
ਪੂਰਾ, ਜਿੰਨਾ ਮਰਜ਼ੀ ਮੀਂਹ ਪਵੇ।
ਬਈ ਔਖਾ ਹੈ ਜੀ ਹੁਣ।
ਉਰੇ ਘਰ ਤਾਂ ਜਾ ਨਹੀਂ ਸਕਦੇ, ਚਾਹੇ ਡੁੱਬ ਜੀਏ ਚਾਹੇ ਕਿੱਦਾਂ ਵੀ ਆ, ਪਰ ਰਹਿਣ
ਤਰਪਾਲ ਉੱਡੇਗੀ ਵੀ ਤੇ ਮੀਂਹ ਵੀ ਆਏਗਾ ਤੇ ਬਈ ਨੁਕਸਾਨ ਤਾਂ ਹੋਊਗਾ ਜੀ। ਹੁਣ ਇਹ ਟਰਾਲੀ ਸਾਰੀ ਜਲਜੀਰੇ ਤੇ ਪਾਣੀ ਨਾਲ ਭਰੀ ਹੋਈ ਹੈ ਸੇਵਾ ਦੇ। ਹਾਂਜੀ, ਤੇ ਉਸ ਕਰਕੇ ਹੁਣ ਨੁਕਸਾਨ ਤਾਂ ਹੁਣ ਘਰਦਿਆਂ ਨੂੰ ਵੀ ਬਈ ਦਿਲਾਸਾ ਦੇਣਾ ਹੀ ਪੈਣਾ ਜੀ ਵੀ ਹਾਂ ਸਹੀ ਆ, ਉਸ ਕਰਕੇ ਬਈ।
ਬਾਪੂ ਜੀ, ਕੀ ਹਾਲ ਹੈ? ਠੀਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਾਰੇ ਦੇਸ਼ ਨੂੰ ਅੰਨ ਖਵਾਉਣ ਵਾਲਾ ਕਿਸਾਨ, ਅੰਨ ਉਗਾਉਣ ਵਾਲਾ ਕਿਸਾਨ, ਇੰਨੀ ਬਿਜਲੀ ਲਿਸ਼ਕ ਰਹੀ ਹੈ, ਬੱਦਲ ਗਰਜ ਰਹੇ ਆ ਔਰ ਉਧਰੋਂ ਬੂੰਦਾਬਾਂਦੀ ਵੀ, ਮੀਂਹ ਵੀ ਪੈਣਾ ਸ਼ੁਰੂ ਹੋ ਗਿਆ, ਤੇ ਕਿਵੇਂ ਦੇਖਦੇ ਹੋ ਖੁੱਲੇ ਅਸਮਾਨ ਥੱਲੇ ਲਾਏ ਹੋਏ ਆ ਡੇਰੇ?
ਸਭ ਤੋਂ ਵੱਡੀ ਗੱਲ ਦੱਸ ਕੀ ਹੈ ਜੀ, ਅੱਜ ਇਹ ਜਿਹੜਾ ਤੁਸੀਂ ਤੁਹਾਡੀ ਜਿਹੜੀ ਗੱਲ ਦਾ ਜਵਾਬ ਹੈ ਵੀ ਜਿਵੇਂ ਬੂੰਦਾਬਾਂਦੀ ਦੇ ਥੱਲੇ ਵੀ ਅੱਜ ਕਿਸਾਨ ਇੱਥੇ ਸੜਕ ਤੇ ਸੌਂ ਰਿਹਾ, ਸਾਡੀਆਂ ਸਰਕਾਰਾਂ ਦੀ ਨਲਾਇਕੀ। ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ ਸਾਡਾ ਕੋਈ ਫਿਕਰ ਨਹੀਂ। ਜਿਵੇਂ ਸਾਡੇ ਨੋ ਫੂਡ ਨੋ ਫਾਰਮਰ ਹਾਂ ਕਿਹਾ, ਪਰ ਵੇਖੋ ਲੋਕ ਸਾਨੂੰ ਮੰਨਦੇ ਨੇ ਪਰ ਸਾਡੀਆਂ ਸਰਕਾਰਾਂ ਸਾਨੂੰ ਨਹੀਂ ਮੰਨਦੀਆਂ। ਉਹ ਅੱਜ ਆ ਤੁਸੀਂ ਮੌਸਮ ਵੇਖ ਲਓ, ਜਿਹਦੇ ਕਾਰਨ ਅੱਜ ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ ਵਾ ਭਈ ਅੱਜ ਸਾਡੇ ਸਾਰੇ ਟਰਾਲੀਆਂ ਦੇ ਵਿੱਚ ਤੁਸੀਂ ਵੇਖ ਲਿਆ, ਟਰਾਲੀਆਂ ਦੇ ਵਿੱਚ ਲੋਕ ਸੁੱਤੇ ਪਏ ਨੇ। ਪਰ ਇਹ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਵੀ ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਅਸੀਂ ਕੋਈ ਬਾਹਰ ਦੇ ਲੋਕ ਨਹੀਂ ਗੇ ਜਾਂ ਅਸੀਂ ਚੀਨ ਦੇ ਜਾਂ ਪਾਕਿਸਤਾਨ ਦੇ, ਸਾਡੇ ਨਾਲ ਇਹ ਵਤੀਰਾ ਨਾ ਕੀਤਾ ਜਾਵੇ।
ਤਾਂ ਬਾਈ ਹੁਣ ਇੱਧਰਲੇ ਬੰਨੇ ਤਰਪਾਲਾਂ ਪਾ ਕੇ ਇੰਤਜ਼ਾਮ ਕਰ ਰਹੇ ਆ ਕਿ ਮੀਂਹ ਆਵੇ ਤਾਂ ਸਮਾਨ ਗਿੱਲਾ ਨਾ ਹੋਵੇ, ਜਿੰਨਾ ਵੀ ਸਮਾਨ ਰਾਸ਼ਨ ਦਾ ਪਿਆ ਜਾਂ ਹੋਰ ਸਮਾਨ ਪਿਆ ਉਹ ਗਿੱਲਾ ਨਾ ਹੋਵੇ। ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਹੈ, ਜਿੱਥੇ ਹਰ ਤਰ੍ਹਾਂ ਦਾ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਲੰਬਾ ਸਮਾਂ ਰੁਕਣ ਲਈ ਵੀ ਇੰਤਜ਼ਾਮ ਕਰਕੇ ਆਏ ਆ ਕਿਸਾਨ। ਤਾਂ ਇੱਧਰ ਜਿਹੜਾ ਰਾਸ਼ਨ ਪਾਣੀ ਦਾ ਸਮਾਨ ਜਾਂ ਪੈਣ ਵਾਸਤੇ ਜਿਹੜੀ ਇੱਧਰ ਜਗ੍ਹਾ ਹੈ, ਗੱਦੇ ਉਹ ਨਾ ਗਿੱਲੇ ਹੋਣ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਆ। ਮੋਟੀ ਤਰਪਾਲ ਲਿਆਂਦੀ ਗਈ ਹੈ, ਮੋਟੀ ਤਰਪਾਲ ਪਾ ਕੇ ਉੱਪਰੋਂ ਕਵਰ ਕੀਤਾ ਜਾ ਰਿਹਾ ਸਾਈਡਾਂ ਦੇ ਉੱਪਰ ਔਰ ਇੱਟਾਂ ਰੱਖੀਆਂ ਜਾ ਰਹੀਆਂ। ਤਾਂ ਹਰ ਪਾਸੇ ਇਸੇ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਪਹਿਲਾਂ ਹੀ ਇਹ ਇੰਤਜ਼ਾਮ ਕੀਤੇ ਜਾ ਰਹੇ ਕਿਉਂਕਿ ਮੌਸਮ ਵਿਭਾਗ ਨੇ ਇਸ ਚੀਜ਼ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਤੇਜ਼ ਹਨੇਰੀ ਆਏਗੀ, ਤੇਜ਼ ਮੀਂਹ ਆਏਗਾ ਔਰ ਉਸ ਨੂੰ ਦੇਖਦਿਆਂ ਹੋਇਆ ਇਹ ਪ੍ਰਬੰਧ ਕੀਤੇ ਗਏ ਆ। ਤਾਂ ਅੱਜ ਸਵੇਰ ਤੋਂ ਹੀ ਤੇਜ਼ ਹਵਾਵਾਂ ਵਗ ਰਹੀਆਂ ਨੇ, ਹਨੇਰੀ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਉੱਥੇ ਹੀ ਮੀਂਹ ਨੂੰ ਲੈ ਕੇ ਇਹ ਅਲਰਟ ਜਾਰੀ ਕੀਤਾ ਗਿਆ ਸੀਗਾ ਮੌਸਮ ਵਿਭਾਗ ਦੇ ਵੱਲੋਂ। ਤਾਂ ਜਿੱਥੇ ਲਗਭਗ ਸਾਰੀਆਂ ਟਰਾਲੀਆਂ ਕਵਰ ਨਜ਼ਰ ਆ ਰਹੀਆਂ ਨੇ, ਬਾਕੀ ਦੀਆਂ ਇੱਧਰ ਟਰਾਲੀਆਂ ਦੇਖੋਗੇ ਸਾਰੀਆਂ ਉੱਪਰੋਂ ਕਵਰ ਕੀਤੀਆਂ ਹੋਈਆਂ, ਉੱਪਰ ਤਰਪਾਲਾਂ ਡਬਲ ਡਬਲ ਕਰਕੇ ਪਾਈਆਂ ਹੋਈਆਂ ਕਿਸਾਨਾਂ ਨੇ ਤਾਂ ਕਿ ਮੀਂਹ ਕਣੀ ਤੋਂ ਬਚਾਅ ਹੋ ਸਕੇ, ਮੀਂਹ ਤੋਂ ਬਚਿਆ ਜਾ ਸਕੇ। ਜੇ ਮੀਂਹ ਆਉਂਦਾ ਤਾਂ ਉਸ ਤੋਂ ਕੋਈ ਉਸ ਦੇ ਨਾਲ ਨੁਕਸਾਨ ਨਾ ਹੋਵੇ ਪਾਣੀ ਦੇ ਨਾਲ ਕੋਈ ਜਿਹੜੀਆਂ, ਕਿਉਂਕਿ ਰਾਸ਼ਨ ਪਾਣੀ ਦਾ ਸਮਾਨ ਤਾਂ ਸਾਰਾ ਲੈ ਕੇ ਆਏ ਆ ਕਿਸਾਨ।
ਆ ਦੇਖੋ।
ਆ ਥੱਲੇ ਇਹ ਹੈ ਤਰਪਾਲ ਔਰ ਉੱਪਰ ਜਿਹੜਾ ਇਧਰਲੇ ਬੰਨੇ ਵਾਟਰਪ੍ਰੂਫ ਹੈ ਤਾਂ ਕਿ ਗਿੱਲਾ ਨਾ ਹੋ ਸਕੇ, ਅੰਦਰ ਪਾਣੀ ਨਾ ਜਾ ਸਕੇ। ਔਰ ਇਹ ਵੀ ਡਬਲ ਡਬਲ ਟ੍ਰਿਪਲ ਟ੍ਰਿਪਲ ਲੇਅਰਾਂ ਪਾਈਆਂ ਹੋਈਆਂ, ਦੋ ਦੋ ਤਿੰਨ ਤਿੰਨ ਲੇਅਰਾਂ ਚੜਾਈਆਂ ਹੋਈਆਂ ਇਹਨਾਂ ਦੇ ਉੱਪਰ ਇਹਨਾਂ ਨੇ। ਤਾਂ ਇਧਰਲੇ ਬੰਨੇ ਦੀ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ। ਪਰਲੇ ਬੰਨੇ ਵੀ ਇੰਤਜ਼ਾਮ ਇਸੇ ਤਰ੍ਹਾਂ ਹੁੰਦੇ ਹੋਏ ਨਜ਼ਰ ਆ ਰਹੇ ਆ। ਤਾਂ ਬਾਈ ਹੁਣਾਂ ਨਾਲ ਗੱਲ ਵੀ ਕਰਾਂਗੇ, ਨਾਲ ਕੰਮ ਕਰ ਰਹੇ ਆ ਬਾਈ ਹੁਣੀ, ਤਾਂ ਕੀ ਕਹਿੰਦੇ ਨੇ ਬਾਈ ਹੁਣੀ। ਬਾਈ, ਮੀਂਹ ਨੂੰ ਲੈ ਕੇ ਤਿਆਰੀ ਚੱਲ ਰਹੀ ਹੈ ਇਹ?
ਹਾਂਜੀ ਹਾਂਜੀ, ਮੀਂਹ ਨੂੰ ਲੈ ਕੇ ਵਿਭਾਗ ਵੱਲੋਂ ਅਲਰਟ ਆ ਤੇ ਉਹਦਾ ਕਰਕੇ ਅਸੀਂ ਪਹਿਲਾਂ ਹੀ ਤਿਆਰੀਆਂ ਖਿੱਚ ਰਹੇ ਹਾਂ ਜੀ।
ਮੌਸਮ। ਹਾਂ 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 ਹਾਂ। ਤਾਂ ਇਹਦੇ 'ਚ ਕੀ ਹੈ?
ਹਾਂਜੀ ਹਾਂਜੀ ਹਾਂਜੀ, ਗੱਦੇ ਲੱਗੇ ਹੋਏ ਆ।
ਇੱਥੇ ਸੌਣ ਦਾ ਇੰਤਜ਼ਾਮ ਹੈ ਕੀ ਹੈ? ਇਹਦੇ 'ਚ ਗੱਦੇ ਲਾਏ ਹੋਏ ਆ, ਪਰ ਤਰਪਾਲ ਮੈਨੂੰ ਲੱਗਦਾ ਛੋਟੀ ਰਹਿ ਗਈ ਹੈ।
ਹਾਂਜੀ ਹਾਂਜੀ। ਤਰਪਾਲ ਥੋੜੀ ਜਿਹੀ ਘੱਟ ਗਈ, ਵੈਸੇ ਆ ਜਾਣੀ ਆ ਬਾ ਗੱਡੀ ਤੱਕ ਹੀ ਪੂਰੀ ਆ ਜਾਵੇ ਬਹੁਤ ਆ।
ਪੂਰੀ। ਅੱਛਾ ਅੱਛਾ, ਵਾਛੜ ਵੁਛੜ ਆਈ ਤਾਂ ਮੈਨੂੰ ਲੱਗਦਾ ਗਿੱਲਾ ਹੋ ਜਾਣਾ ਕੰਮ ਫਿਰ।
ਹਾਂਜੀ ਹਾਂਜੀ, ਬਸ ਤੰਬੂ ਹੀ ਢੱਕਣਾ। ਨਹੀਂ, ਉਧਰ ਜ਼ਿਆਦੀ ਆ, ਮਤਲਬ ਨੱਪੀ ਹੋਈ ਤੇ ਕਰ ਲੈਨੇ ਸੈੱਟ।
ਹਾਂ ਹਾਂ, ਲੰਬੀ ਤਿਆਰੀ ਕਰਕੇ ਆਏ ਹੋ?
ਹਾਂਜੀ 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 ਹਾਂਜੀ, ਲੰਮੀ ਤਿਆਰੀ।
ਤਰਪਾਲ ਮੈਨੂੰ ਲੱਗਦਾ ਲੈਣਾ ਭੁੱਲ ਗਏ ਤੁਸੀਂ, ਹੈਂ?
ਹਾਂਜੀ, ਤਰਪਾਲ ਲਿਆਉਣਾ ਭੁੱਲ ਗਏ, ਹੁਣ ਇੱਥੋਂ ਲੈ ਆਏ ਆ ਦੁਕਾਨ ਤੋਂ।
ਅੰਨਦਾਤਾ ਨੇ ਘਰ ਪਾਏ ਹੋਏ ਆ, ਕੋਠੀਆਂ ਪਾਈਆਂ ਹੋਈਆਂ, ਪਰ ਅੰਨਦਾਤਾ ਸੜਕਾਂ ਤੇ ਆ ਕੇ ਕਿਉਂ ਬੈਠਾ? ਕਿਉਂਕਿ ਅੰਨਦਾਤਾ ਕਹਿੰਦਾ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਣੀਆਂ। ਤਾਂ ਇਹਨਾਂ ਨੂੰ ਹੀ ਆਸਰਾ ਬਣਾਇਆ ਹੋਇਆ, ਟਰਾਲੀਆਂ ਨੂੰ ਹੀ। ਬਾਪੂ ਹੁਣੀ ਵੀ ਖੜੇ। ਕਿੱਥੋਂ ਆਏ ਹੋ ਬਾਪੂ ਜੀ ਤੁਸੀਂ?
ਅਸੀਂ ਮੈਂ ਪਿੰਡ ਉਰੀ ਹੈ ਜੀ, ਬੱਲੋਬਰ, Punjab ਦਾ।
Punjab ਚ Haryana? ਅੱਛਾ, ਕੀ ਮਾਹੌਲ ਆ ਉਧਰ?
ਮਾਹੌਲ ਬਹੁਤ ਪੁਰਾਣਾ ਹੋ ਗਿਆ, ਜਿੱਦਾਂ Delhi ਬੈਠੇ ਤੇ ਇੱਥੇ ਉਰੀ ਬੈਠ ਗਏ, अब ਰਾਸ਼ਨ ਲੈ ਕੇ ਬੈਠੇ।
ਹੁਣ ਤਾਂ ਇੰਤਜ਼ਾਮ ਕੀਤਾ ਜਾ ਰਿਹਾ ਮੀਂਹ ਕਣੀ ਤੋਂ ਬਚਣ।
हाँ जी, हाँ जी, हम ही करनी बच रहे हमें तो।
ਆ ਦੇਖੋ।